ਜੀ ਜਿਵੇਂ ਤੁਸੀਂ ਜਾਣਦੇ ਹੋ 51120225 ਨੂੰ ਨਸ਼ੱਤਰ ਤੇ ਉਹਨਾਂ ਦੀ ਪਾਰਟੀ ਦੇ ਕਾਫੀ ਵਰਕਰਾਂ ਵੱਲੋਂ ਸੀਏ ਦੇ ਦੋ ਬੰਦਿਆਂ ਨੂੰ ਰੋਕ ਕੇ ਕਾਫੀ ਜ਼ਿਆਦੀ ਪੁਸ਼ਪਰਤਾਲ ਤੇ ਹਰਾਸਮੈਂਟ ਕੀਤੀ ਗਈ ਆ ਉਸ ਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਵੱਲੋਂ ਡੀਐਸਪੀ ਡੀ ਤੇ ਸੀਐਨ ਚਾਰਜ ਦੀ ਡਿਊਟੀ ਲਈ ਗਈ ਸੀਗੀ ਕਿ ਪ੍ਰੋਪਰ ਇਸ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇ ਕੀ ਹੋਇਆ ਆ ਤੇ ਇਸ ਨੂੰ ਵੈਰੀਫਾਈ ਕਰਦੇ ਹੋਏ ਅੱਜ ਸੀਆਈਏ ਇੰਸਪੈਕਟਰ ਪ੍ਰਭਜੀਤ ਸਿੰਘ ਦੇ ਬਿਆਨਾਂ ਉੱਤੇ ਇੱਕ ਐਫਆਰ ਨੰਬਰ 261825 ਦਰਜ ਕੀਤੀ ਗਈ ਹੈ ਜੀ ਅੰਡਰ ਸੈਕਸ਼ਨ 126 132 121 352 ਜੀਵਨ 1 62 304 2 193 3 190 61 2 ਬੀਨਸ ਵਿੱਚ ਦਰਜ ਕੀਤੀ ਗਈ ਆ ਤੇ ਅੱਜ ਇਸ ਨੂੰ ਜਿਵੇਂ ਤੁਸੀਂ ਜਾਣਦੇ ਹੋ ਰਣਜੀਤ ਐਵੇਨਿਊ ਤੋਂ ਅਰੈਸਟ ਕੀਤਾ ਗਿਆ ਆ ਪ੍ਰੋਪਰ ਤੇ ਇਸ ਦੇ ਨਾਲ ਇਹਦੇ ਹੋਰ ਵੀ ਜਿਹੜੇ ਬੰਦੇ ਨੇ 12 ਬੰਦਿਆਂ ਦੇ ਉੱਤੇ ਬਾਈ ਨੇ ਪਰਚਾ ਦਰਜ ਕੀਤਾ ਗਿਆ ਆ ਤੇ 10 12 ਬੰਦੇ ਅਣਪਛਾਤੇ ਨੇ ਜੀ। ਨਿਸ਼ਤਰ ਸਿੰਘ ਗ੍ਰਿਫਤਾਰ ਹੈ ਆਪਣੀ ਹਿਰਾਸਤ 'ਚ ਹੈ ਜੀ। ਨਿਸ਼ਤਰ ਸਿੰਘ ਆਪਣੀ ਹਿਰਾਸਤ ਦੇ ਵਿੱਚ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਇਲੈਕਸ਼ਨ ਸੰਬੰਧ ਇਲੈਕਸ਼ਨ ਦੌਰਾਨ ਕੋਈ ਮਾਮਲਾ ਹੋਇਆ ਸੀ। ਇਲੈਕਸ਼ਨ ਦੌਰਾਨ ਤੁਸੀਂ ਜਾਣਦੇ ਹੋ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਦੇ ਉੱਤੇ। ਉਸ ਦੇ ਵਿੱਚ ਇਹ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੂੰ ਕਾਫੀ ਹਿਰਾਸਤ ਕਰ ਰਹੇ ਸੀਗੇ ਤੇ ਉਹਨਾਂ ਨੂੰ ਸਵਾਲ ਕਰ ਰਹੇ ਸੀਗੇ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ?